ਅੱਜ ਮੈਂ ਪੰਜਾਬ ਸਟੇਟ ਦੀ ਆਰਥਿਕ ਪੋਜੀਸ਼ਨ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ। ਪਹਿਲਾਂ ਇੱਕ ਰਿਪੋਰਟ ਛਾਇਆ ਹੋਈ ਜਿਹੜੀ ਅੱਜ ਦੇ ਟ੍ਰਿਬਿਊਨ ਨਿਊਜ਼ਪੇਪਰ ਵਿੱਚ ਹੈ, ਤੁਸੀਂ ਦੇਖ ਸਕਦੇ ਹੋ, ਬੜੀ ਰਿਲਾਇਬਲ ਨਿਊਜ਼ਪੇਪਰ ਹੈ ਇੰਡੀਆ ਦਾ। ਇਹ ਕੀ ਕਹਿੰਦਾ ਕਿ Punjab worst among eighteen major states on fiscal health index. ਭਾਵ ਕਿ ਅਠਾਰਾਂ ਸਟੇਟਾਂ ਚੁਣੀਆਂ ਉਹਨਾਂ ਨੇ ਸਾਰੇ ਭਾਰਤ ਚੋਂ, ਅਠਾਰਾਂ ਸਟੇਟਾਂ ਚੋਂ ਪੰਜਾਬ ਅਠਾਰ੍ਹਵੇਂ ਨੰਬਰ ਤੇ ਆ, ਜਿਹਦੀ ਕਿ ਆਰਥਿਕ ਪੋਜੀਸ਼ਨ ਬਹੁਤ ਮਾੜੀ ਆ ਔਰ ਇਹਨਾਂ ਦੀ ਮੈਨੇਜਮੈਂਟ ਬਹੁਤ ਪੂਅਰ ਹੈ। ਔਰ ਸਭ ਤੋਂ ਨੰਬਰ ਇੱਕ ਸਟੇਟ ਕਿਹੜੀ ਆ, ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਉੜੀਸਾ, ਜਿਹਨੂੰ ਆਪਾਂ ਬਹੁਤ ਪਛੜੀ ਹੋਈ ਸਟੇਟ ਸਮਝਦੇ ਸੀ ਇੰਡੀਆ ਦੀ, ਭਾਰਤ ਦੀ। ਉਹ ਹਾਈ ਆਹਿਸਤਾ ਆਹਿਸਤਾ ਜਿਹੜੀਆਂ ਪਛੜੀਆਂ ਸਟੇਟ ਸੀ, ਉਥੋਂ ਦੇ ਤੁਸੀਂ ਲੀਡਰਸ਼ਿਪ ਕਹਿ ਲਓ ਚੰਗੀ, ਸਰਕਾਰਾਂ ਕਹਿ ਲਓ ਠੀਕ, ਫਜ਼ੂਲ ਖਰਚੀ ਨਹੀਂ ਕਰਦੀਆਂ ਸੀ, ਉਹ ਆਹਿਸਤਾ ਆਹਿਸਤਾ ਉੱਤੇ ਆਉਂਦੀਆਂ ਆਉਂਦੀਆਂ ਅੱਜ ਪੰਜਾਬ ਬਿਲਕੁਲ ਇੱਕ ਉਜੜੀ ਹੋਈ ਸਟੇਟ ਬਣਦੀ ਜਾ ਰਹੀ ਹੈ। ਔਰ ਇਸੇ ਸਟੇਟ ਵਿੱਚ, ਇਸੇ ਰਿਪੋਰਟ ਵਿੱਚ ਜੇ ਤੁਸੀਂ ਦੇਖੋਗੇ, ਆਹ ਜਿਹੜਾ ਨੁਕਤਾ ਦੇਖਣਾ ਪਲੀਜ਼, ਇਹ ਕੀ ਕਹਿ ਰਿਹਾ ਹੈਗਾ ਕਿ ਪੰਜਾਬ ਦਾ ਜਿਹੜਾ ਟੋਟਲ that factor ਹੈ ਉਹ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ, ਆ ਹੁਣੇ ਮਹੀਨਾ ਕੁ ਪਹਿਲਾਂ, ਉਦਣ ਪੰਜਾਬ ਦੇ ਸਿਰ ਤੇ ਤਿੰਨ ਲੱਖ ਇਕਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਵਾ, ਮਤਲਬ ਆਲਮੋਸਟ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਸਾਡੀ ਸਟੇਟ ਤੇ ਹੈ। ਔਰ ਇਹ ਕਰਜ਼ੇ ਨੂੰ ਆਪਾਂ ਜੇ ਡਿਵਾਈਡ ਕਰੀਏ ਥੋੜਾ ਜਿਹਾ, ਤਾਂ ਆਹ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, bhagwant mann ਦੀ, ਇਹਨਾਂ ਨੇ ਲਗਭਗ ਤਿੰਨ ਸਾਲ ਹੋ ਚੱਲੇ ਇਹਨਾਂ ਨੂੰ ਸਰਕਾਰ ਬਣਾਈ ਨੂੰ, ਇਹਨਾਂ ਨੇ ਤਿੰਨ ਸਾਲਾਂ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਇਜ਼ਾਫਾ ਕੀਤਾ ਵਾ। ਇੱਕ ਲੱਖ ਕਰੋੜ ਦਾ ਬਹੁਤ ਵੱਡਾ ਅਮਾਉਂਟ ਹੁੰਦਾ। ਤੇ ਮਗਰਲੀਆਂ ਪਾਰਟੀਆਂ ਜਿਹਨੂੰ ਕੇਜਰੀਵਾਲ ਤੇ ਭਗਵੰਤ ਮਾਨ ਰੋਜ਼ ਗਾਲਾਂ ਕੱਢਦੇ ਨੇ ਕਿ ਬੜੀਆਂ ਮਾੜੀਆਂ ਪਾਰਟੀਆਂ ਸੀ, ਬੜਾ ਲੁੱਟ ਕੀਤੀ ਇਹਨਾਂ ਨੇ ਸਾਡੀ ਸਟੇਟ ਦੀ, ਉਹਨਾਂ ਨੇ ਜਿਹੜਾ ਬਕਾਇਆ ਦੋ ਲੱਖ ਇਕਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ, ਦੋ ਪੁਆਇੰਟ ਸੱਤ ਇੱਕ ਲੱਖ ਕਰੋੜ ਦਾ, ਲਗਭਗ ਪੌਣੇ ਤਿੰਨ ਲੱਖ ਕਰੋੜ ਦਾ, ਉਹਨਾਂ ਨੇ ਕਰਜ਼ਾ ਕਿੰਨੀ ਦੇਰ ਚੜਾਇਆ ਵਾ? ਪਿਛਲੇ ਚਾਲੀ ਸਾਲ ਵਿੱਚ। ਕਿਉਂਕਿ ਮੈਂ ਜਦੋਂ ਕਾਲਜ ਪੜ੍ਹਦਾ ਸੀ, ਔਰ ਫੈਕਟਸ ਦੱਸਣਗੇ, ਤੁਸੀਂ ਸਾਰੇ ਚੈੱਕ ਆਪਣੇ ਗੂਗਲ ਦੇ ਉੱਤੇ ਚੈੱਕ ਕਰ ਸਕਦੇ, ਉੱਨੀ ਸੌ ਪਚਾਸੀ ਤੱਕ ਪੰਜਾਬ ਰੈਵਨਿਊ ਸਰਪਲਸ ਸਟੇਟ ਸੀ, ਮਤਲਬ ਪੰਜਾਬ ਦੇ ਸਿਰ ਤੇ ਕੋਈ ਕਰਜ਼ਾ ਨਹੀਂ ਸੀਗਾ, ਬਹੁਤ ਅੱਛੀ ਸਟੇਟ ਸੀਗੀ, ਰੀਜ਼ਨੇਬਲ ਸਾਰੇ ਸਕੂਲ, ਹੈਲਥ ਕੇਅਰ ਐਟਸੈਟਰਾ, ਤਨਖਾਹਾਂ, ਮੁਲਾਜ਼ਮਤ ਠੀਕ ਸੀਗਾ। ਔਰ ਉਸ ਤੋਂ ਬਾਅਦ ਜਦੋਂ ਇੱਕ ਮਿਲੀਟੈਂਸੀ ਦਾ ਦੌਰ ਆਇਆ ਪੰਜਾਬ ਦੇ ਵਿੱਚ, ਪਹਿਲਾ ਕਰਜ਼ਾ ਸਾਡੀ ਸਟੇਟ ਦੇ ਉੱਤੇ ਅੱਸੀ ਦੇ ਦਹਾਕੇ 'ਚ ਤੇ ਨੱਬੇ ਦੇ ਅਰਲੀ ਦਹਾਕੇ ਵਿੱਚ ਉਹ ਜਿਹੜਾ ਮਿਲੀਟੈਂਸੀ ਨੂੰ ਟੈਕਲ ਕਰਨ ਵਾਸਤੇ ਕੇਂਦਰ ਤੋਂ ਪੈਸਾ ਚੱਕਿਆ ਗਿਆ, ਪਚਾਸੀ ਸੌ ਕਰੋੜ ਰੁਪਏ ਦਾ ਕਰਜ਼ਾ, ਉੱਥੋਂ ਗੱਲ ਸਟਾਰਟ ਹੋਈ, ਸਾਢੇ ਅੱਠ ਹਜ਼ਾਰ ਕਰੋੜ ਤੋਂ ਗੱਲ ਸਟਾਰਟ ਹੋਈ। ਔਰ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਇੱਕ ਵਾਰ ਇੰਦਰ ਕੁਮਾਰ ਗੁਜਰਾਲ ਜਿਹੜੇ ਪ੍ਰਾਈਮ ਮਿਨਿਸਟਰ ਬਣੇ, ਪੰਜਾਬ ਤੋਂ ਬਿਲੋਂਗ ਕਰਦੇ ਸੀਗੇ, ਉਹਨਾਂ ਨੇ ਇਹ ਕਰਜ਼ਾ ਰਾਈਟ ਆਫ ਕਰਨ ਦਾ ਐਲਾਨ ਕੀਤਾ ਸੀਗਾ। ਸੋ ਮਤਲਬ ਮਗਰਲੀਆਂ ਪਾਰਟੀਆਂ, ਅਕਾਲੀ ਦਲ, ਕਾਂਗਰਸ ਬਹੁਤ ਮਾੜੀ ਸੀ ਕੇਜਰੀਵਾਲ ਤੇ ਭਗਵੰਤ ਮਾਨ ਦੇ ਅਨੁਸਾਰ, ਲੇਕਿਨ ਉਹਨਾਂ ਨੇ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਤਕਰੀਬਨ ਚਾਲੀ ਸਾਲਾਂ ਵਿੱਚ ਚੜਾਇਆ। ਮਾੜੀ ਗੱਲ ਆ ਅਗਰ ਉਹਨਾਂ ਨੇ ਵੀ ਕੋਈ ਮਿਸਮੈਨੇਜਮੈਂਟ ਕੀਤੀ, ਮੈਂ ਉਹਦੀ ਕਿਸੇ ਦੀ ਕੋਈ ਉਹਨਾਂ ਦੀ ਕੋਈ ਡਿਫੈਂਸ ਨਹੀਂ ਕਰਦਾ, ਪਰ ਜਿਹੜੇ ਕਹਿੰਦੇ ਸੀ ਅਸੀਂ ਤਾਂ ਇੱਕ ਬਦਲਾਵ ਲੈ ਕੇ ਆਵਾਂਗੇ, ਅਸੀਂ ਤਾਂ ਕਰਜ਼ੇ ਖਰਚੇ ਘਟਾਵਾਂਗੇ, ਅਸੀਂ ਪੰਜਾਬ ਨੂੰ ਜਿਹੜਾ ਦਲਦਲ ਹੈ ਕਰਜ਼ੇ ਦੀ ਉਹਦੇ ਵਿੱਚੋਂ ਕੱਢਾਂਗੇ, ਤੇ ਭਾਈ ਇਹਨਾਂ ਨੇ ਤਾਂ ਤਿੰਨ ਸਾਲਾਂ ਵਿੱਚ ਹੀ ਇੱਕ ਲੱਖ ਕਰੋੜ ਦਾ ਕਰਜ਼ਾ ਐਡ ਕਰਤਾ। ਫਿਰ ਹੁਣ ਆ ਇੰਡੈਕਸ ਤੁਸੀਂ ਪੜ੍ਹੋ ਥੋੜਾ ਜਿਹਾ, ਇੱਕ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕੁਆਲਿਟੀ ਆਫ ਐਕਸਪੈਂਡੀਚਰ। ਆ ਦੇਖੋ ਇੱਕ ਸੈਕਿੰਡ ਵਾਲਾ ਜਿੱਥੇ ਮੇਰੀ ਉਂਗਲੀ ਆ, ਇਹ ਕੀ ਕਹਿੰਦਾ ਵਾ ਕਿ ਉੜੀਸਾ ਦੀ ਕੁਆਲਿਟੀ ਆਫ ਐਕਸਪੈਂਡੀਚਰ, ਮਤਲਬ ਕਿ ਪੈਸੇ ਖਰਚਣ ਦੀ ਅਕਲਮੰਦੀ ਕਹਿ ਲਓ, ਇਹ ਹੈਗੀ ਆ ਬਵੰਜਾ, ਇਹਨਾਂ ਦੇ ਅੰਕੜੇ ਦਿੱਤੇ ਨੇ ਬਾਵਨ ਪੁਆਇੰਟਸ, ਤੇ ਪੰਜਾਬ ਦੀ ਕੁਆਲਿਟੀ ਆਫ ਐਕਸਪੈਂਡੀਚਰ ਹੈਗੀ ਆ ਚਾਰ ਪੁਆਇੰਟ ਸੱਤ ਪੁਆਇੰਟ ਬਸ। ਮਤਲਬ ਉਹਦੇ ਨਾਲੋਂ ਅਸੀਂ ਦਸ ਗੁਣਾ ਤੋਂ ਵੀ ਥੱਲੇ ਉੜੀਸਾ। ਉੜੀਸਾ ਦੀ ਫਿਸਕਲ ਮੈਨੇਜਮੈਂਟ ਪੰਜਾਬ ਦੇ ਮੁਕਾਬਲੇ ਤੇ ਦਸ ਗੁਣਾ ਚੰਗੀ ਆ। ਅਗਲੀ ਗੱਲ ਹੈਗੀ ਰੈਵਨਿਊ ਮੋਬਿਲਾਈਜੇਸ਼ਨ, ਕਿ ਅਸੀਂ ਜਿਹੜਾ ਮਾਲੀਆ ਕਿੰਨਾ ਇਕੱਠਾ ਕਰਦੇ ਆ, ਰੈਵਨਿਊ ਕਿੰਨੀ ਜਨਰੇਟ ਹੁੰਦੀ, ਕਿਉਂਕਿ ਪੈਸਾ ਆਊਗਾ ਤਾਂ ਸਰਕਾਰ ਆਪਣਾ ਘਰ ਚਲਾਵੇਗੀ ਨਾ। ਤੇ ਰੈਵਨਿਊ ਮੋਬਿਲਾਈਜੇਸ਼ਨ ਵਿੱਚ ਬਹੁਤ ਸਨਸਨੀ ਹੈਗੇ, ਤੁਸੀਂ ਦੇਖ ਸਕਦੇ ਹੋ। ਰੈਵਨਿਊ ਮੋਬਿਲਾਈਜੇਸ਼ਨ ਪਹਿਲੀ ਕਾਲਮ ਉੜੀਸਾ ਦੀ ਆ, ਦੂਸਰੀ ਪੰਜਾਬ ਦੀ ਹੈ। ਕਿੰਨੀ ਆ ਰੈਵਨਿਊ ਮੋਬਿਲਾਈਜੇਸ਼ਨ? ਉੜੀਸਾ ਨੇ ਉੜੀਸਾ ਕਰਦੀ ਹੈਗੀ ਆ ਸੱਠ ਪੁਆਇੰਟਸ, ਸੱਠ ਉਹਨੂੰ ਅੰਕੜੇ ਦਿੱਤੇ ਗਏ ਨੇ। ਇਹਦੇ ਮੁਕਾਬਲੇ ਤੇ ਪੰਜਾਬ ਕਿੰਨੀ ਕਰਦੀ ਆ? ਅਠਾਈ ਪੁਆਇੰਟ ਇੱਕ, ਅਠਾਈ ਪੁਆਇੰਟ ਇੱਕ। ਮਤਲਬ ਕਿ ਅਸੀਂ ਆਲਮੋਸਟ ਅੱਧ ਤੋਂ ਵੀ ਥੱਲੇ ਆ ਰੈਵਨਿਊ ਮੋਬਿਲਾਈਜੇਸ਼ਨ ਵਿੱਚ। ਸਾਡੇ ਨਾਲ ਉੜੀਸਾ ਵਰਗੀ ਸਟੇਟ ਜਿਹੜੀ ਉਹ ਰੈਵਨਿਊ ਦੇ ਵਿੱਚ ਚੋਰੀ ਨਹੀਂ ਹੋਣ ਦਿੰਦੀ, ਮਾਲੀਆ ਕੱਟ, ਟੈਕਸਸ ਇਕੱਠੇ ਕਰਨ ਵਿੱਚ, ਜਾਂ ਜੋ ਵੀ ਉਹਨਾਂ ਦੇ ਸੋਰਸਸ ਹੈਗੇ ਨੇ, ਚਾਹੇ ਐਕਸਾਈਜ਼ ਦੀ ਇਨਕਮ ਹੈ, ਚਾਹੇ ਉਹ ਜਿਹੜੀ ਸੇਲ ਡੀਡਸ ਕਰਦੇ ਰਜਿਸਟਰੀਆਂ ਕਰਾਉਣੀ ਉਹਦੀ ਆ, ਚਾਹੇ ਉਹ ਮਾਈਨਿੰਗ ਮਹਿਕਮੇ ਦੀ ਆ, ਜਾਂ ਕੋਈ ਵੀ ਜਨਰੇਸ਼ਨ ਆ ਮੋਬਿਲਾਈਜੇਸ਼ਨ, ਉਹਦੇ ਵਿੱਚ ਉੜੀਸਾ ਸਾਡੇ ਨਾਲੋਂ ਡਬਲ ਤੋਂ ਅੱਗੇ ਆ। ਤੇ ਤੁਸੀਂ ਦੇਖੋ ਕਿ ਜਿਹੜਾ ਇੱਕ ਲੱਖ ਕਰੋੜ ਦਾ ਕਰਜ਼ਾ ਚੱਕਿਆ ਕੇਜਰੀਵਾਲ ਦੇ bhagwant mann ਦੀ ਸਰਕਾਰ ਨੇ, ਇਹ ਗਿਆ ਕਿੱਥੇ ਆ ਫਿਰ? ਕਿਉਂਕਿ ਮੈਂ ਪਿੰਡਾਂ 'ਚ ਬਿਲੋਂਗ ਕਰਦਾ, ਤੁਸੀਂ ਸਾਰੇ ਸ਼ਹਿਰਾਂ ਪਿੰਡਾਂ 'ਚ ਪੰਜਾਬ ਦੇ ਲੋਕ ਵਸਦੇ ਹੋ। ਤਿੰਨ ਸਾਲਾਂ ਵਿੱਚ ਇੱਕ ਨਵੇਂ ਪੈਸੇ ਦੀ ਕੋਈ, ਜਿਹਨੂੰ ਕਹਿੰਦੇ ਮੀਨਿੰਗਫੁਲ ਪ੍ਰੋਗਰੈਸ ਡਿਵੈਲਪਮੈਂਟ ਦੀ ਮੈਂ ਨਹੀਂ ਦੇਖੀ। ਕਿਤੇ ਕੋਈ ਇੱਟ ਲੱਗੀ ਹੋਵੇ, ਕਿਸੇ ਪਿੰਡ ਵਿੱਚ ਕੋਈ ਵੱਡਾ ਪ੍ਰੋਜੈਕਟ, ਕੋਈ ਨਵਾਂ ਸਕੂਲ ਖੜਾ ਕੀਤਾ ਹੋਵੇ, ਕੋਈ ਹਸਪੀਟਲ ਬਣਾਇਆ, ਕੋਈ ਡਿਸਪੈਂਸਰੀ ਬਣਾਇਆ, ਪਿੰਡਾਂ 'ਚ ਕੋਈ ਵਿਕਾਸ ਦਾ ਕੰਮ ਕੀਤਾ ਹੋਵੇ, ਤਿੰਨ ਸਾਲਾਂ ਵਿੱਚ nothing. Similarly goes for urban ਜਿਹੜੀਆਂ ਲੋਕਲ ਬਾਡੀਜ਼ ਹੈਗੀਆਂ, ਮਿਊਨਿਸਪੈਲਿਟੀਆਂ ਨੇ, ਨਗਰ ਪੰਚਾਇਤਾਂ ਨੇ, ਮੈਂ ਤਾਂ ਕਿਤੇ ਦੇਖਿਆ ਨਹੀਂ। ਇਹ ਕੋਈ ਮੈਂ ਕੋਈ ਐਵੇਂ ਜਾਣਬੁੱਝ ਕੇ ਕਿ ਮੈਂ ਇਹਨਾਂ ਦਾ ਵਿਰੋਧ ਕਰ ਰਿਹਾ ਇਸ ਕਰਕੇ ਨਹੀਂਗਾ, ਪੈਸਾ ਲੱਗਿਆ ਹੀ ਨਹੀਂਗਾ। ਤੇ ਫਿਰ ਪੈਸਾ ਕਿੱਥੇ ਗਿਆ ਵਾ? ਬਹੁਤ ਸਾਰਾ ਪੈਸਾ ਤਾਂ ਚਲੋ ਅਸੀਂ ਮੰਨਦੇ ਹਾਂ ਕਿ ਕਰਜ਼ੇ ਦੀ ਅਦਾਇਗੀ ਵਿੱਚ ਵਿਆਜ ਦੀ ਸ਼ਕਲ ਵਿੱਚ ਜਾਂਦਾ। ਬਹੁਤ ਸਾਰਾ ਪੈਸਾ, ਜਿਵੇਂ ਕਿ ਬਿਜਲੀ ਬੋਰਡ ਆ ਸਾਡਾ, ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ, ਜਿਹਨੂੰ ਪੀਐਸਪੀਸੀਐਲ ਕਹਿੰਦੇ ਆਪਾਂ, ਇਹਨੂੰ ਹਰ ਸਾਲ ਸਾਡੀ ਸਟੇਟ ਗਵਰਨਮੈਂਟ ਨੂੰ ਜਿਹੜੀ ਬਿਜਲੀ ਟਿਊਬਵੈਲਸ ਨੂੰ ਮੁਫਤ ਜਾ ਰਹੀ ਆ ਜਾਂ ਜਿਹੜੀ ਹੁਣ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਤਿੰਨ ਸੌ ਯੂਨਿਟ ਫ੍ਰੀ ਦਿੱਤੀ ਘਰਾਂ ਨੂੰ ਵਗੈਰਾ ਵਗੈਰਾ, ਪੱਚੀ ਹਜ਼ਾਰ ਕਰੋੜ ਰੁਪਈਆ ਸਾਲ ਦਾ ਤਾਂ ਅਸੀਂ ਜਿਹੜੀ ਸਬਸਿਡੀ ਆ ਉਹ ਪੀਐਸਪੀਸੀਐਲ ਨੂੰ ਅਦਾ ਕਰ ਰਹੀ ਪੰਜਾਬ ਸਰਕਾਰ, ਕਿਉਂਕਿ ਸਰਕਾਰ ਨੇ ਤਾਂ ਦੇਣੇ ਆ ਨਾ। ਪੀਐਸਪੀਸੀਐਲ ਅੱਗੇ ਕੰਜ਼ਿਊਮਰ ਨੂੰ ਫ੍ਰੀ ਦੇ ਸਕਦੀ ਆ, ਸਬਸਿਡਾਈਜ਼ ਕਰ ਸਕਦੀ ਆ। ਚਲੋ ਇਹ ਮੰਨ ਲਿਆ ਕਿ ਕੁਝ ਖਰਚਾ ਇੰਟਰਸਟ ਪੇਮੈਂਟ ਜਾ ਰਿਹਾ, ਫ੍ਰੀਬੀਜ਼ ਵਿੱਚ ਜਾ ਰਿਹਾ, ਜਿਹੜੀ ਹੁਣ ਬੜੇ ਸ਼ਾਨ ਨਾਲ ਕਹਿੰਦੇ ਨੇ ਕੇਜਰੀਵਾਲ ਸਾਹਿਬ ਤੋਂ ਰੇਵੜੀਆਂ ਬਾਂਟ ਰਹੇ ਹਮ, ਦਿੱਲੀ 'ਚ ਵੀ ਕਈ ਕੁਝ ਉਹਨਾਂ ਨੇ ਐਲਾਨ ਕੀਤੇ ਨੇ। ਤੇ ਬਾਕੀ ਜਿਹੜਾ ਖਰਚਾ ਹੈਗਾ ਉਹ ਅਯਾਸ਼ੀ ਆ ਸਰਕਾਰਾਂ ਦੀ, ਮਤਲਬ ਹਜ਼ਾਰ ਗਨਮੈਨ ਭਗਵੰਤ ਸਿੰਘ ਮਾਨ ਕੋਲ, ਇੱਕ ਜ਼ੈਡ ਸਿਕਿਉਰਿਟੀ ਜਿਹੜੀ ਕਿ ਦਿੱਲੀ ਦੇ ਚੀਫ ਮਿਨਿਸਟਰ ਕੋਲ ਪਹਿਲਾਂ ਆਲਰੇਡੀ ਅਵੇਲੇਬਲ ਸੀਗੀ ਗਵਰਨਮੈਂਟ ਆਫ ਇੰਡੀਆ ਦੀ, ਇੱਕ ਜ਼ੈਡ ਸਿਕਿਉਰਿਟੀ ਪੰਜਾਬ ਦੀ ਦਿੱਲੀ ਦੇ ਚੀਫ ਮਿਨਿਸਟਰ ਨੂੰ ਸਾਡੇ ਖਰਚੇ ਦੇ ਉੱਤੇ ਗਈ। ਇਹ ਅਯਾਸ਼ੀ ਤੇ ਫਜ਼ੂਲ ਖਰਚੀ ਨਹੀਂ ਤੇ ਹੋਰ ਕੀ ਹੈ? ਹੈਲੀਕਾਪਟਰ ਉੱਡ ਰਹੇ ਨੇ, ਛੋਟੇ ਛੋਟੇ ਫਲਾਈਟਸ, ਜਾਂ ਦੂਜਿਆਂ ਨੂੰ ਟਿੱਚਰਾਂ ਕਰਦੇ ਸੀਗੇ। ਔਨ ਰਿਕਾਰਡ ਹੈ ਕਿ ਬਠਿੰਡੇ ਤੋਂ ਮੌੜ ਜਾਣਾ ਸੀ ਕੇਜਰੀਵਾਲ ਤੇ bhagwant mann ਨੇ, ਹੈਲੀਕਾਪਟਰ ਵਰਤਿਆ ਗਿਆ। ਐਵੇਂ ਤੀਹ ਕਿਲੋਮੀਟਰ ਦਾ ਸਫ਼ਰ ਹੈ। ਸਾਡਾ ਜਹਾਜ਼ ਸਾਰੇ ਇੰਡੀਆ ਦੇ ਵਿੱਚ ਕੇਜਰੀਵਾਲ ਦੀ ਰਾਜਨੀਤੀ ਚਮਕਾਉਣ ਵਾਸਤੇ ਸਾਡਾ ਜਹਾਜ਼ ਵਰਤਿਆ ਜਾ ਰਿਹਾ। ਇਸ ਤਰ੍ਹਾਂ ਦੀ ਸਿਕਿਉਰਿਟੀ ਪੈਰਾਫਰਨੇਲੀਆ, ਮਿਨਿਸਟਰਸ ਦੀ ਜਿਹੜਾ ਗਨਮੈਨ ਦੇਖੋ ਤੁਸੀਂ ਕਿੰਨਾ ਲਾਮ ਲਸ਼ਕਰ ਲੈ ਕੇ ਜਾ ਰਹੇ ਨੇ ਇਹਨਾਂ ਦੇ ਮੰਤਰੀ ਸੰਤਰੀ ਐਮਐਲਏਜ਼ ਆਮ ਆਦਮੀ ਪਾਰਟੀ ਦੇ। ਔਰ ਇਸ ਤੋਂ ਇਲਾਵਾ ਜਿਹੜਾ ਸਰਕਾਰੀ ਤੰਤਰ ਖਰਚਾ ਕਰ ਰਿਹਾ ਵਾ, ਮਤਲਬ ਚੰਡੀਗੜ੍ਹ ਬੈਠੇ ਨੇ ਆਈਪੀਐਸ ਤੇ ਆਈਏਐਸ ਅਫਸਰ, ਉਹਨਾਂ ਨੇ ਆਪਣੇ ਘਰੋਂ ਉੱਠ ਕੇ ਜਿਵੇਂ ਕਿ ਦੋ ਸੈਕਟਰ ਚੋਂ, ਚਾਰ ਸੈਕਟਰ ਚੋਂ, ਪੰਜ ਚੋਂ, ਅੱਠ ਦਸ ਸੈਕਟਰਾਂ ਚੋਂ ਲਾਗੇ ਲਾਗੇ ਸੈਕਟਰੀਏਟ ਜਾਣਾ ਵਾ ਜਾਂ ਪੁਲਿਸ ਹੈੱਡਕੁਆਰਟਰਸ ਜਾਣਾ ਵਾ। ਇੱਕ ਜਿਪਸੀ ਅੱਗੇ ਜਾ ਰਹੀ ਹੈ ਆਮ ਅਫਸਰਾਂ ਦੇ, ਇੱਕ ਜਿਪਸੀ ਉਹਦੇ ਪਿੱਛੇ ਜਾ ਰਹੀ ਹੈ, ਪੰਦਰਾਂ ਵੀਹ ਗਨਮੈਨ ਅਫਸਰ ਜਿਹੜੇ ਚੰਡੀਗੜ੍ਹ ਬੈਠ ਕੇ ਪੰਜ ਚਾਰ ਕਿਲੋਮੀਟਰ ਦਫ਼ਤਰ ਤੇ ਜਾਣਾ, ਜਿਹਨਾਂ ਨੂੰ ਕੋਈ ਖਤਰਾ ਨਹੀਂਗਾ। ਇਹ ਸਾਰੀ ਫਜ਼ੂਲ ਖਰਚੀ ਹੈ। ਇਸੇ ਤਰ੍ਹਾਂ ਡਾਊਨ the line security ਦਾ ਐਡਾ ਦੁਰਉਪਯੋਗ ਹੈ, ਜਿਹੜੇ ਹਾਰੇ ਹੋਏ ਬੋਕਰ ਪਾਰਟੀ ਦੇ ਨੇ, ਜ਼ਮਾਨਤਾਂ ਜ਼ਬਤ ਨੇ, ਪੰਜ ਪੰਜ ਸੱਤ ਸੱਤ ਗਨਮੈਨ ਉਹ ਚੱਕੀ ਫਿਰਦੇ ਨੇ। ਲਾਈਕਵਾਈਜ਼ ਟੌਪ ਹੈਵੀ ਸਰਕਾਰ ਹੈ। ਅੱਜ ਕੀ ਹੋਇਆ ਕਿ ਸਾਡੇ ਕੋਲ ਦਸ ਤੋਂ ਉੱਤੇ ਡੀਜੀਪੀ ਰੈਂਕ ਦੇ ਸਕੇਲ ਦੇ ਆਫਸਰਸ ਨੇ ਜਿਹੜੇ ਚੰਡੀਗੜ੍ਹ ਬੈਠੇ ਨੇ ਸੈਕਟਰੀਏਟ, ਥਾਣਿਆਂ ਵਿੱਚ ਨਫਰੀ ਹੌਲਦਾਰ ਤੇ ਜਿਹੜੇ ਸਿਪਾਹੀ ਚਾਹੀਦੇ ਨੇ ਲਾਅ ਐਂਡ ਆਰਡਰ ਕੰਟੇਨ ਕਰਨ ਵਾਸਤੇ, ਉਹ ਹੈ ਨਹੀਂਗੇ। So it's called top heavy. ਮੇਰੇ ਖਿਆਲ ਆ ਦੋ ਦਰਜਨ ਤੋਂ ਉੱਤੇ ਏਡੀਜੀਪੀ ਨੇ, Additional Director General of Police, ਤੇ ਦਰਜਨਾਂ ਹੀ ਆਈਜੀ ਹੋਣਗੇ, ਤੇ ਜਿਨ੍ਹਾਂ ਨੇ ਅਸਲੀ ਕਾਨੂੰਨ ਨੂੰ, ਚੋਰ ਉਚੱਕਿਆਂ ਨੂੰ ਤੇ ਕ੍ਰਿਮੀਨਲਸ ਨੂੰ ਫੜਨਾ, ਉਹ ਥਾਣੇ ਖਾਲੀ ਬੈਠੇ ਨੇ ਸਾਰੇ। ਇਦਾਂ ਹੀ ਸਿਵਲ ਐਡਮਿਨਿਸਟ੍ਰੇਸ਼ਨ ਵਿੱਚ ਅਫਸਰਸ਼ਾਹੀ ਉੱਤੇ ਚੰਡੀਗੜ੍ਹ ਦੇ ਸੈਕਟਰੀਏਟ ਲੈਵਲ ਤੇ ਉੱਤੇ ਭਰੀ ਪਈ ਆ, ਔਰ ਜਿਹੜੇ ਉਹ ਤਨਖਾਹ ਲੈਂਦੇ ਨੇ ਆਈਪੀਐਸ ਤੇ ਆਈਏਐਸ ਅਫਸਰ, ਮੈਂ ਕਿਸੇ ਦੇ ਖਿਲਾਫ ਨਹੀਂਗਾ, ਇੱਕ ਆਈਏਐਸ ਤੇ ਇੱਕ ਆਈਪੀਐਸ ਅਫਸਰ ਜਿਹੜਾ ਚੰਡੀਗੜ੍ਹ ਤੈਨਾਤ ਆ, ਉਹ ਸਟੇਟ ਨੂੰ ਘੱਟੋ ਘੱਟ ਪੱਚੀ ਲੱਖ ਰੁਪਏ ਦਾ ਪੈਂਦਾ ਮਹੀਨੇ ਦਾ। ਉਹਦੇ ਕੋਲ ਦੋ ਚਾਰ ਕਨਾਲ ਦੀ ਕੋਠੀ ਆ, ਉਹਦੇ ਕੋਲ ਗਨਮੈਨ ਸਿਕਿਉਰਿਟੀ ਆ, ਉਹਦੇ ਕੁੱਕ ਨੇ, ਉਹਦੇ ਨੌਕਰ ਚਾਕਰ ਨੇ, ਪੈਟਰੋਲ ਦਾ ਖਰਚਾ, ਤਨਖਾਹਾਂ।
ਇਹ ਟੌਪ ਹੈਵੀ ਗਵਰਨਮੈਂਟ ਆ। ਥੱਲੇ ਸਾਡੇ ਕੋਲ ਪਟਵਾਰੀ ਹੈ ਨਹੀਂਗੇ, ਸਾਡੇ ਕੋਲ ਵੈਟਰਨਰੀ ਆਫਸਰਸ ਨਹੀਂਗੇ, ਸਾਡੇ ਕੋਲ ਪੜਾਉਣ ਵਾਸਤੇ ਟੀਚਰਸ ਨਹੀਂ ਹੈਗੇ। ਲੋਕੀ ਟੈਂਕੀਆਂ ਤੇ ਚੜ੍ਹ ਕੇ ਵਿਰੋਧ ਕਰ ਰਹੇ ਨੇ। ਮੱਤਾ ਪਿੰਡ ਦੀ, ਫਰੀਦਕੋਟ ਦੀ ਵੀਡੀਓ ਤੁਸੀਂ ਕੱਲ ਦੇਖ ਲਈ ਆ। ਸਾਡੇ ਕੋਲ ਹਸਪੀਟਲਸ ਦੇ ਵਿੱਚ ਆਪਰੇਸ਼ਨ ਕਰਨ ਵਾਸਤੇ ਬੱਤੀ ਨਹੀਂ ਹੈ। ਰਜਿੰਦਰਾ ਹਸਪੀਟਲ ਵਿੱਚ ਆਪਰੇਸ਼ਨ ਹੋ ਰਿਹਾ ਤੇ ਲਾਈਟ ਗੁੱਲ ਹੋ ਗਈ ਆ। ਸੋ ਇਹ ਸਾਰੀਆਂ ਗੱਲਾਂ ਕੀ ਦੱਸ ਰਹੀਆਂ ਕਿ ਸਾਡੀ ਸਰਕਾਰਾਂ ਦੇ ਫਾਈਨੈਂਸ਼ੀਅਲ ਟਾਰਗੇਟਸ ਜਿਹੜੇ ਨੇ, ਏਜੰਡਾ ਜਿਹਨੂੰ ਕਹਿ ਸਕਦੇ, ਉਹ ਸਰਾਸਰ ਗਲਤ ਆ। ਬਚਾਉਣੇ ਤਾਂ ਇਹਨਾਂ ਨੇ ਪੈਸੇ ਕੀ ਸੀਗੇ, ਇਹਨਾਂ ਨੇ ਆਣ ਕੇ ਉਹਦੇ ਵਿੱਚ ਹੋਰ ਇਜ਼ਾਫਾ ਕੀਤਾ। ਇਮੀਡੀਏਟਲੀ ਐਡਮਿਨਿਸਟ੍ਰੇਟਿਵ ਰਿਫਾਰਮਸ ਪੰਜਾਬ ਦੇ ਵਿੱਚ ਹੋਣੀਆਂ ਚਾਹੀਦੀਆਂ। ਇੱਕ ਪੂਰਾ ਇੱਕ ਇਸ ਤਰ੍ਹਾਂ ਦਾ ਕੋਈ ਇੰਟੈਲੀਜੈਂਟ ਆਦਮੀਆਂ ਦਾ ਗਰੁੱਪ, ਉਹ ਕਮਿਸ਼ਨ ਟਾਈਪ ਨਹੀਂ ਕਿ ਜੇ ਤੁਸੀਂ ਤਿੰਨ ਸਾਲ ਦਿੱਤੇ ਉਹਨਾਂ ਨੂੰ, ਉਹਨਾਂ ਕੋਲ ਸਾਨੂੰ ਤਿੰਨ ਮਹੀਨਿਆਂ 'ਚ ਰਿਪੋਰਟ ਦਿਓ ਕਿ ਕਿਹੜਾ ਕਿਹੜਾ ਅਸੀਂ ਪ੍ਰੂਨਿੰਗ ਕਰਨੀ ਉੱਤੋਂ ਲੈ ਕੇ ਥੱਲੇ ਤੱਕ, ਚਾਹੇ ਉਹ ਸਿਕਿਉਰਿਟੀ ਦੀ ਪ੍ਰੂਨਿੰਗ ਆ, ਚਾਹੇ ਉਹ ਫਜ਼ੂਲ ਖਰਚੀ ਜਿਹੜਾ ਅਮਲਾ ਉੱਤੇ ਬੈਠਾ ਉਹਦੀ ਪ੍ਰੂਨਿੰਗ ਆ। ਉਹਨਾਂ ਨੂੰ ਫੀਲਡ 'ਚ ਭੇਜੋ ਨਾ, ਉਹਨਾਂ ਦੇ ਕੰਮ ਥੱਲੇ ਲਾਓ ਡਿਊਟੀ ਜਿੱਥੇ ਲੋੜ ਹੈ ਲੋਕਾਂ ਨੂੰ ਅਸਲ ਦੇ ਵਿੱਚ। Complete overhaul of the administrative machinery, including the police machinery, civil and police machinery, ਤਾਂ ਕਿ ਪੰਜਾਬ ਸਰਕਾਰ ਦਾ ਖਰਚਾ ਘਟਾਇਆ ਜਾ ਸਕੇ। ਇਹ ਜੇ ਅਸੀਂ ਖਰਚਾ ਨਾ ਘਟਾਇਆ, ਆ ਅਯਾਸ਼ੀਆਂ ਬੰਦ ਨਾ ਕੀਤੀਆਂ, ਇਸ਼ਤਿਹਾਰਬਾਜ਼ੀ, ਜੇ ਅਸੀਂ ਸਾਰੇ ਦੇਸ਼ ਵਿੱਚ ਪੰਜਾਬ ਦਾ ਖਰਚਾ, ਪੈਸਾ ਤੁਹਾਡਾ ਵਾ, ਲੱਗ ਰਿਹਾ ਕਿੱਥੇ? ਚੇਨਈ ਦੇ ਏਅਰਪੋਰਟ ਤੇ। ਕਿੱਥੇ ਲੱਗ ਰਿਹਾ? ਕੇਰਲਾ ਦੀਆਂ ਅਖਬਾਰਾਂ ਵਿੱਚ ਫਰੰਟ ਪੇਜ ਕਲਰਡ ਐਡ, ਸਾਰਾ ਪੰਜਾਬ ਬੋਰਡਾਂ ਨਾਲ ਭਰਿਆ ਪਿਆ ਵਾ ਕਿ ਇੰਨੀਆਂ ਨੌਕਰੀਆਂ ਦਿੱਤੀ। ਜੇ ਤੁਸੀਂ ਨੌਕਰੀਆਂ ਦਿੱਤੀਆਂ ਤਾਂ ਲੋਕਾਂ ਨੂੰ ਆਪੇ ਪਤਾ ਲੱਗ ਜਾਣਾ। ਪਚੱਤਰ ਹਜ਼ਾਰ ਕਰੋੜ ਦਾ ਨਿਵੇਸ਼ ਆ ਗਿਆ, ਆਇਆ ਹੈ ਨਹੀਂਗਾ, ਪਰ ਜੇ ਆਉਂਦਾ ਤੇ ਸਾਨੂੰ ਆਪੇ ਪਤਾ ਲੱਗ ਜਾਣਾ ਕਿ ਇੰਡਸਟਰੀ ਬਣਨ ਲੱਗ ਜਾਣੀ ਸਾਰੇ ਪੰਜਾਬ ਦੇ ਵਿੱਚ। ਸੋ ਕੁੱਲ ਮਿਲਾ ਕੇ ਕੀ ਹੋ ਰਿਹਾ ਵਾ ਕਿ ਮਗਰਲੀਆਂ ਸਰਕਾਰਾਂ ਦਾ ਵੀ ਰਿਕਾਰਡ ਤੋੜ ਕੇ ਆਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨੇ ਪੰਜਾਬ ਨੂੰ ਐਨ ਤਬਾਹੀ ਦਾ ਕੰਡਾ ਨਹੀਂ, ਤਬਾਹੀ ਦੇ ਉੱਤੇ ਲਿਆ ਕੇ ਖੜਾ ਕਰ ਦਿੱਤਾ। ਤਾਂ ਕਰਕੇ ਜਿੰਨਾ ਮਰਜ਼ੀ ਸ਼ੋਰ ਮਚਾਈ ਜਾਣ, ਕੋਈ ਜਿੱਦਾਂ ਮੈਂ ਕਿਹਾ ਟੈਂਜੀਬਲ ਪ੍ਰੋਗਰੈਸ ਇਹਨਾਂ ਐਡੇ ਵੱਡੇ ਕਰਜ਼ੇ ਦੀ ਅਦਾਇਗੀ ਵਿੱਚ ਨਹੀਂ ਹੋ ਸਕਦੀ। ਜੇ ਚਾਹਵੇ ਵੀ bhagwant mann, ਜੇ ਚਾਹੁੰਦਾ ਵੀ ਹੋਊਗਾ ਕਿ ਮੈਂ ਕੁਝ ਕਰਨਾ ਚਾਹਣਾ, ਪੁਲ ਬਣਾਉਣਾ, ਹਸਪਤਾਲ ਬਣਾਉਣਾ, ਸਕੂਲ, ਨਹੀਂ ਬਣਾ ਸਕਦਾ, ਕਿਉਂਕਿ ਪੌਣੇ ਚਾਰ ਲੱਖ ਕਰੋੜ ਦੇ ਕਰਜ਼ੇ ਵਾਲੀ ਸਟੇਟ ਨੂੰ ਦਸ ਪਰਸੈਂਟ ਦੇ ਹਿਸਾਬ ਨਾਲ ਵੀ ਕਰਜ਼ਾ ਦੇਣਾ ਪਵੇ ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਸਾਨੂੰ ਕਿੰਨਾ ਪੈਸਾ ਸਾਡਾ ਜਿਹੜਾ ਕੱਲੀ ਇੰਟਰਸਟ ਪੇਮੈਂਟ ਦੇ ਵਿੱਚ ਚੱਲ ਜਾਂਦਾ। ਚਾਲੀ ਚੂਲੀ ਹਜ਼ਾਰ ਕਰੋੜ ਰੁਪਇਆ ਸਾਡਾ ਐਨੂਅਲੀ ਸਿਰਫ ਇੰਟਰਸਟ ਪੇਮੈਂਟ ਵਿੱਚ ਜਾਵੇਗਾ, ਬਾਕੀ ਤਨਖਾਹਾਂ ਵਿੱਚ ਚੱਲ ਜਾਂਦਾ, ਜਿਹੜੇ you know ਕੀ ਕਹਿੰਦੇ ਆ ਕਮਿਟਡ ਐਕਸਪੈਂਡੀਚਰ ਹੁੰਦਾ, ਪੈਨਸ਼ਨਾਂ ਚੱਲ ਜਾਂਦਾ ਆ, ਬਾਕੀ ਜਿਹੜੀਆਂ ਮੁਫਤਖੋਰੀ ਦੀ ਚੀਜ਼ ਆ ਉਹਦੇ ਚੱਲ ਜਾਂਦਾ, ਤੇ ਬਾਕੀ ਬਚਿਆ ਕੀ ਸਟੇਟ ਦੇ ਕੋਲ? ਡੇਢ ਲੱਖ ਕਰੋੜ ਦਾ ਤਾਂ ਸਾਡਾ ਸਾਰਾ ਸਾਲ ਦਾ ਬਜਟ ਹੈ। ਤੁਸੀਂ ਆਹ ਸਾਰੇ ਅੰਕੜੇ ਅੱਛੀ ਤਰ੍ਹਾਂ ਤੁਹਾਨੂੰ ਮੈਂ ਦਿਖਾ ਦੇ। ਸਭ ਨੂੰ ਅਪੀਲ ਕਰੂੰਗਾ ਕਿ ਜਿਹੜੇ ਕਹਿੰਦੇ ਕੁਝ ਸੀ ਤੇ ਕੀਤਾ ਕੀ ਆ, ਇਹਨਾਂ ਨੂੰ ਦਿੱਲੀ ਵਿੱਚ ਵੀ ਹਰਾਓ। ਪੰਜਾਬ ਵਿੱਚ ਤਾਂ ਤੁਸੀਂ ਪਾਰਲੀਮੈਂਟ 'ਚ ਹਰਾਤਾ, ਇੱਥੇ ਵੀ ਹਰਾਓ ਦਿੱਲੀ ਦੇ ਵਿੱਚ। ਮੈਂ ਦਿੱਲੀੋਂ ਬੈਠਾ ਬੋਲ ਰਿਹਾ, ਮੈਂ ਦਿੱਲੀ ਇਲੈਕਸ਼ਨ 'ਚ ਇੱਥੇ ਹਿੱਸਾ ਲੈਣਾ। I just read the news today, ਤਾਂ ਮੈਂ ਸੋਚਿਆ ਕਿ ਤੁਹਾਡੇ ਸਾਰਿਆਂ ਨੇ ਸ਼ੇਅਰ ਕਰਦਾ। ਤੇ ਪੰਜਾਬ ਨੂੰ ਬਚਾਉਣ ਵਾਸਤੇ ਪੰਜਾਬ ਪੱਖੀ ਜਿਹੜੇ ਗੱਲ ਕਰਦੇ ਨੇ, ਜਿਹੜੇ ਐਨਐਸਏ ਨਹੀਂ ਲਾਉਂਦੇ, ਜਿਹੜੇ ਯੂਆਪਾ ਨਹੀਂ ਲਾਉਂਦੇ, ਜਿਹੜੇ ਸਾਡੀ ਨਸਲਕੁਸ਼ੀ ਨਹੀਂ ਕਰਦੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਜ਼ਾਕ ਉਡਾਉਂਦੇ ਨੇ, ਇਨਸਾਫ ਨਹੀਂ ਦਿੰਦੇ, ਨਸ਼ਿਆਂ ਦਾ ਦੇ ਉੱਤੇ ਰਾਜਨੀਤੀ ਕਰਦੇ ਨੇ, ਇਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਨਾਲ ਸ਼ਾਂਤ ਕਰੋ। ਆ ਛੋਟੀਆਂ ਛੋਟੀਆਂ ਗੱਲਾਂ ਕਿ ਪਰਚੇ ਨੂੰ ਡਰ ਗਏ ਅਸੀਂ, ਆ ਕਾਉਂਸਲਰਾਂ ਦੀਆਂ ਇਲੈਕਸ਼ਨਾਂ ਵਿੱਚ ਹੁਣ ਬਾਹਾਂ ਮਰੋੜੀਆਂ ਜਾ ਰਹੀਆਂ। ਫਗਵਾੜੇ ਦੇ ਵਿੱਚ ਅੱਜ ਕੱਲ੍ਹ ਪੋਸਟਪੋਨ ਕਰਾਤੀ ਕਿਉਂਕਿ ਕਾਂਗਰਸ ਜਿੱਤਦੀ ਸੀਗੀ। ਬਾਂਹ ਮਰੋੜ ਕੇ ਤਿੰਨ ਜਿਹੜੀਆਂ ਔਰਤਾਂ ਨੇ ਕਾਉਂਸਲਰਸ, ਉਹਨਾਂ ਦੇ ਘਰਾਂ ਦੇ ਪਰਚੇ ਦਰਜ ਕਰਤੇ। ਮੇਰੀ ਕਨਸਟੀਟੂਐਂਸੀ ਵਿੱਚ ਇਲੈਕਸ਼ਨਾਂ ਪੋਸਟਪੋਨ। ਇਹ ਤਾਂ ਕੋਈ ਹੱਲ ਨਹੀਂ ਹੈਗਾ। ਸੋ ਇਹਨਾਂ ਨੇ ਸਾਰੇ ਵਾਅਦੇ ਤੋੜੇ। ਚਲੋ, ਜੋ ਇਹਨਾਂ ਨੇ ਵੀਆਈਪੀ ਕਲਚਰ ਖਤਮ ਕਰਨਾ ਸੀ, ਰਿਪੀਟਡਲੀ ਆਪਣੀ ਗੱਲਾਂ ਹੋ ਚੁੱਕੀਆਂ ਨੇ। ਹਰ ਗੱਲ ਤੋਂ ਮੁੱਕਰੇ ਨੇ, ਇਕੱਲੇ ਮੁੱਕਰੇ ਨਹੀਂਗੇ, ਨਾਲੇ ਸਾਡੀ ਸਟੇਟ ਦਾ ਜਲੂਸ ਕੱਢ ਕੇ ਰੱਖ ਦਿੱਤਾ। ਤਾਂ ਫੈਸਲਾ ਤਾਂ ਤੁਹਾਡੇ ਹੱਥ 'ਚ ਹੁੰਦਾ ਸਾਰਾ, ਤੁਸੀਂ ਕਰਨਾ। ਅਲਟੀਮੇਟਲੀ ਜਨਤਾ ਜਨਾਰਦਨ ਜਿਹੜੀ ਆ ਉਹ ਕੀ ਕਹਿੰਦੇ ਹੁੰਦੇ ਕਿ ਮਾਲਕ ਆ, ਤੇ ਜੇ ਮਾਲਕ ਹੀ ਆਪਣੇ ਘਰ ਨੂੰ ਨਹੀਂ ਸੁਧਾਰੇਗਾ, ਜੇ ਤੁਹਾਡੇ ਘਰ ਵਿੱਚ ਫਰਜ਼ ਕਰੋ ਕਰਜ਼ਾ ਹੋਵੇ, ਕੀ ਸਾਡਾ ਘਰ ਚੱਲ ਸਕਦਾ ਚੰਗੀ ਤਰ੍ਹਾਂ ਨਾਲ? ਨਹੀਂ ਚੱਲ ਸਕਦਾ। ਇਦਾਂ ਹੀ ਪੰਜਾਬ ਸਟੇਟ ਦੀ ਟ੍ਰੈਜਰੀ ਜਿਹੜੀ ਉਹ ਸਾਡਾ ਆਪਣਾ ਘਰ ਆ। ਜਿੰਨੀਆਂ ਸਰਕਾਰੀ ਬੱਸਾਂ ਦੇਖਦੇ ਹੋ, ਕੋਈ ਹੋਰ ਹਸਪਤਾਲ ਦੇਖਦੇ ਹੋ, ਸਕੂਲ ਦੇਖਦੇ ਹੋ, ਜਿਹਨੂੰ ਆਪਾਂ ਸਮਝਦੇ ਹਾਂ ਇਹਦਾ ਕੀ ਹੈ ਤਾਂ ਸਰਕਾਰੀ ਹੈ, ਉਹ ਆਪਣੀਆਂ ਹੀ ਨੇ। ਉਹਨਾਂ ਨੂੰ ਬਚਾਉਣ ਵਾਸਤੇ ਆਪਾਂ ਸਭ ਨੂੰ ਮਿਲ ਕੇ ਉਪਰਾਲਾ ਕਰਨਾ ਪਰ ਪਵੇਗਾ। ਸਾਡੀ ਵਾਹਿਗੁਰੂ ਕਰੇ ਸਾਡੀ ਨੈਕਸਟ ਓਪਰਚੁਨਿਟੀ ਮਿਲੇ, ਅਸੀਂ ਇਦਾਂ ਦਾ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਦਾ ਜ਼ਬਰਦਸਤ ਆਈਡੀਆ ਕੱਢ ਕੇ ਤੇ ਉਹਦੀ ਪ੍ਰੋਪਰ ਤੈਨਾਤੀ ਕਰਕੇ ਜਿੱਥੇ ਜਿੱਥੇ ਪੈਸਾ ਖੁਰਦ-ਬੁਰਦ ਹੋ ਰਿਹਾ ਉਹਨੂੰ ਪਲੱਗ ਕਰਕੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।